ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਅਪਰਾਧੀਆਂ ਦੇ ਖਿਲਾਫ ਵੱਡੀ ਸਪੈਸ਼ਲ ਨਾਕਾਬੰਦੀ ਮੁਹਿੰਮ ਚਲਾਈ ਗਈ ਹੈ। ਸੂਬੇ ਭਰ ਦੇ ਵਿੱਚ 500 ਤੋਂ ਵੱਧ ਥਾਵਾਂ ਤੇ ਹਰ ਵਾਹਨ ਦੀ ਚੈਕਿੰਗ ਹੋ ਰਹੀ ਹੈ। ਦੱਸ ਦਈਏ ਕਿ ਇਸ ਕਾਰਵਾਈ ਦੇ ਤਹਿਤ ਫਗਵਾੜਾ ਦੇ ਚੰਡੀਗੜ੍ਹ ਬਾਈਪਾਸ ਤੇ ਵਿਪਾਰੀ ਪੁਲਿਸ ਵੱਲ ਦੀਤਨਾਤੀ ਕੀਤੀ ਕਿ ਤੇ ਵਿਸ਼ੇਸ਼ ਨਾਕਾਬੰਦੀ ਹੋਈ ਹੈ। ਜਿੱਥੇ ਦੁਪਈਆ ਵਾਹਨਾਂ ਤੋਂ ਲੈ ਕੇ ਪਾਰੀ ਟਰੱਕਾਂ ਤੱਕ ਹਰ ਇੱਕ ਗੱਡੀ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਮੌਕੇ ਤੇ ਮੌਜੂਦ ਡੀਜੀਪੀ ਅਰਪਿਤ ਸ਼ੁਕਲਾ ਜਿਨ੍ਹਾਂ ਨੇ ਦੱਸਿਆ ਕਿ ਇਸ ਮਹਿੰਮ ਦਾ ਮਕਸਦ ਮਾੜੀ ਅਨਸਰਤਾ ਤੇਨਾਤ ਪੋਣਾ ਤੇ ਗੈਰਕਾਨੂੰਨੀ ਹਤਿਆ ਲਾਦੀ ਆਵਾਜ਼ਾਂ ਨੂੰ ਰੋਕਣਾ ਹੈ। ਸ਼ਕੀ ਤੱਤਾ ਦੀ ਵੀ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਐਸਪੀ ਫਗਵਾੜਾ ਮਾਧਵੀ ਸ਼ਰਮਾ ਡੀਐਸਪੀ ਭਾਰਤਪੂਸ਼ਨ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਮੌਜੂਦ ਰਹੀ ਹੈ। ਕਿਸੇ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ। ਅਸਵਰਡ ਪੰਜਾਬ ਮਾਨਯੋਗ ਜੀ ਪੰਜਾਬ ਵੱਲੋਂ ਨਾਕਾਬੰਦੀਆਂ ਲਗਵਾਈਆਂ ਗਈਆਂ ਜਿਨ੍ਹਾਂ ਦੇ ਵਿੱਚ ਛੱਕੇ ਅੰਸਰਾਂ ਦੀਆਂ ਗੱਡੀਆਂ ਦੀ ਟੂ-ਵੀਲਰਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸੇ ਤਰ੍ਹਾਂ ਤੇ ਐਸਐਸਪੀ ਕਪੂਠਲਾ શ્રી ਗੌਰਵਪੁਰ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ੇ ਅਕਵਾੜਾ ਦੇ ਵਿੱਚ ਵੀ ਅਸੀਂ ਹਾਈਵੇ ਤੇ ਸਟਰੋਂਗ ਨਾਕਾਬੰਦੀ ਕੀਤੀ ਹੋਈ ਹੈ ਤੇ ਸਾਡੀ ਮੈਕਸਿਮਮ ਫੋਰਸ ਦੀ ਹੈ ਇੱਥੇ ਡਿਪਲॉयਮੈਂਟ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਇਹ ਲੋਕਾਂ ਨੂੰ ਵੀ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਪੁਲਿਸ ਤੁਹਾਡੀ ਸੁਰੱਖਿਆ ਲਈ ਤਨआत ਹੈ ਤੇ ਜੇ ਕਿਸੇ ਨੂੰ ਕਿਸੇ ਸ਼ੱਕੀ ਵਿਅਕਤੀ ਬਾਰੇ ਕੁਝ ਪਤਾ ਲੱਗਦਾ ਤਾਂ ਪੁਲਿਸ ਨੂੰ ਜਾਣਕਾਰੀ ਦਿਓ ਤਾਂ ਕਿ ਅਸੀਂ ਉਹਨਾਂ ਦੇ ਸਖਤ ਕਾਰਵਾਈ ਕਰੀਏ। ਮੇਰੇ ਮੱਦੇ ਕੋਈ ਵਾਰਨਿੰਗ ਰੂ ਰੂ ਬੱਤੇ ਜਾਂ ਬਾਉਂਡ ਦੇ ਕੇ ਚਲੇ ਜਾਵੇ। ਹਾਂਜੀ, ਉਨੀ ਵਾਰਨਿੰਗ ਨਹੀਂ ਕਾਫੀ ਚਲਾਨੇ ਕੀਤੀ ਗਈ ਹੈ। ਬਲਾਸਟਿੰਗ ਵਾਲਿਆਂ ਦੇ ਵੀ ਕਾਫੀ ਚਲਾਨੇ ਕੀਤੀ ਗਈ ਹੈ। ਜਿੰਨੇ ਵੀ ਸ਼ੱਕੀ ਸਾਨੂੰ ਕੋਈ ਵਿਅਕਤੀ ਲੱਗਦਾ ਉਹਨਾਂ ਦੀ ਫੋਟੋ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਹ ਚੈਕਿੰਗ ਇਸੇ ਤਰੀਕੇ ਜਾਰੀ ਰਹੇਗੀ। ਮੈਡ ਰੂਟੀਨ ਵੀ ਚੱਲਦੀ ਰਹੇਗੀ। ਰੂਟੀਨ ਡੇਲੀ ਸਾਡੇ ਈਵਨਿੰਗ ਦੇ ਵਿੱਚ ਵੀ ਅਸੀਂ ਨਾਕਾਬੰਦੀਆਂ ਪਲਾਨ ਕਰ ਰਹੇ ਹਾਂ। ਅੱਜ ਦੁਪਹਿਰ ਤੋਂ ਹੀ ਇਹ ਚੈਕਿੰਗ ਲ ਤੇ ਅੱਗੇ ਵੀ ਇਸੇ ਤਰੀਕੇ ਨਾਲ ਚੈਕਿੰਗ ਕੰਟੀਨਿਊ ਹੈ। ਇਹ ਸਾਰੇ ਪੰਜਾਬ ਦੇ ਵਿੱਚ ਇੱਕ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਅੱਜ ਲਗਭਗ 500 ਨਾਕੇ ਸਾਰੇ ਪੰਜਾਬ ਦੇ ਵਿੱਚ ਲੈਂਕ ਕੀਤੇ ਔਰ ਇਹ ਹਾਈ ਟੈਕ ਨਾਕਸ ਹੈਗੇ ਆ ਜਿਹਦੇ ਵਿੱਚ ਅਸੀਂ ਜਿਹੜਾ ਸਾਡੇ ਕੋਲ ਡਾਟਾ ਬੇਸ ਹੈ ਉਹਦੇ ਨਾਲ ਅਸੀਂ ਗੱਡੀਆਂ ਦੀ ਔਰ ਸ਼ੱਕੀ ਲੋਕਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਇਸ ਤਰ੍ਹਾਂ ਦੀ ਚੈਕਿੰਗ ਅੱਜ ਲਗਭਗ 500 ਨਾਕੇ ਲਗਾ ਕੇ ਸਾਰੇ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਕਰ ਤੋਂ ਵੀ ਮੌਕੇ ਤੇ ਕੋਈ ਸ਼ੱਕੀ ਵਿਅਕਤੀ ਜੇ ਮਿਲ ਕੇ ਪਾਇਆ ਜਾਵੇ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਆ ਸ਼ੱਕੀ ਵਹੀਕਲਸ ਪਾਏ ਜਾਣਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉਹਨਾਂ ਦਾ ਗੈਰੀਫਾਈ ਕੀਤਾ ਜਾਏਗਾ ਮਾੜੇ ਮਾੜੇ ਕੀ ਕਿਹਾ ਜਾਂਦਾ ਮਾੜੇ ਅੰਤਰਾ ਉਹਦਾ ਪਾਸ ਕਰ ਲੋ ਮਹਿ ਵਗੈਰਾ ਕਰਦੇ ਮਾੜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਯੋਧ ਮਸ਼ਿਆਂ ਵਿਰੁੱਧ ਵੀ ਜਾਰੀ ਹੈ ਔਰ ਨਾਲ ਗੈਂਗਸਟਰਾਂ ਤੇ ਬਾਹਰ ਜਿਹੜਾ ਸਾਡਾ ਮਹਿੰਮ ਚੱਲ ਰਹੀ ਹੈ ਉਹ ਵੀ ਜਾਰੀ ਹੈ ਸੋ ਜਿੰਨੇ ਵੀ ਸ਼ੱਕੀ ਲੋਕ ਹੈ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਮਾੜੇ ਅੰਸਰਾਂ ਤੇ ਨਿਗਾਰਾ ਹੈ ਹਾਂਜੀ ਸਰ ਜਿਹੜੀ ਚੈਕਿੰਗ ਚੱਲ ਰਹੀ ਹੈ ਅਫੀਸਰਸ ਦੇ ਹੁਕਮ ਨਾਲ ਜਿਹੜਾ ਹੈ 3 ਤੋਂ 6 ਜਿਹੜਾ ਉਹ ਨਾਕੇ ਲੱਗੇ ਹੋਏ ਆ ਤੇ ਅਸੀਂ ਇਹ ਹਾਈਵੇ ਦੇ ਉੱਤੇ ਜਿਹੜਾ ਨਾਕਾ ਲਗਾ ਕੇ ਚੈਕਿੰਗ ਕਰਦੇ ਆਂ ਸਰ ਮਾੜੇ ਅੰਸਰਾਂ ਨੂੰ ਕੀ ਮੈਸੇਜ ਦੇਣੇ ਚਾਹਣੇ ਜਿਹੜੇ ਮਾੜੇ ਅੰਸਰਾਂ ਨੂੰ ਜੀ ਮੈਸੇਜ ਲਗਾਤਾਰ ਹੀ ਆਪਾਂ ਦੇ ਰਿਹਾ ਕਿ ਕੋਈ ਵੀ ਮਾੜੀ ਜਿਹੜੀ ਘਟਨਾ ਨਾ ਕਰਨ ਉਹ ਰਾਜ ਵੀ ਜਿਹੜਾ ਇਸੇ ਸੰਬੰਧ ਵਿੱਚ ਇੱਕ ਮੈਸੇਜ ਦੇਣ ਲਈ ਇਹ ਨਾਕਾ ਲੱਗਾ ਹੋਇਆ ਹੈ ਇਸੇ ਕਰ ਇਹ ਗਲਤ ਤਰੀਕੇ ਨਾਲ ਕੋਈ ਵੀ ਵਾਰਦਾਤ ਕਰਕੇ ਕੋਈ ਨਿਕਲਦਾ ਜਾ ਇਹਨਾਂ ਨੂੰ ਗੱਡੀਆਂ ਦੇ ਵੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ ਕੋਈ ਵੈਪਨਸ ਵਗੈਰਾ ਦੂਸਰਾ ਕੋਈ ਵੀ ਜਿਹੜਾ ਅਨਲੌਫਲ ਮਟੀਰੀਅਲ ਆ ਉਹਦੀ ਵੀ ਚੈਕਿੰਗ ਕਰਦੇ ਤੇ ਸਾਰੇ ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਕੋਈ ਬੋਰਨ ਦੇ ਕੇ ਛੱਡੇ ਵੀ ਹਾਂ ਜੇ ਕਿਸੇ ਦਾ ਡਾਕੂਮੈਂਟਸ ਪੂਰੇ ਨਹੀਂ ਹੈ ਤੇ ਉਹ ਚਲਾਨ ਵੈਸੇ ਕਰ ਰਹੇ ਹਾਂ ਪਰ ਬੇਸਿਕ ਖਾੜਾ ਇਹ ਆ ਕਿ ਕੋਈ ਵੀ ਇਲੀਗਲ ਵੈਪਨਸ ਜਾਂ ਕੋਈ ਵੀ ਜੇ ਕੋਈ ਇਲੀਗਲ ਹਥਿਆਰ ਵਗੈਰਾ ਲੈ ਕੇ ਕੋਈ ਜਾ ਰਿਹਾ ਉਹਨੂੰ ਪ੍ਰੋਪਰ ਚੈਕਿੰਗ ਕਰਾਂਗੇ